ਮਿੱਤਰੋ, ਪਿੰਡ ਨਸੀਰੇ ਵਾਲੇ ਪਹੁੰਚੇ ਆ ਬਾਈ ਹਰਦੀਪ ਕੋਲੇ। ਬਾਈ ਤੁਰਿਆ ਹੀ ਆਉਂਦਾ ਅੱਜ। ਬਾਈ ਵਾਵਾ ਮੇਲਾ ਲਾਈ ਫਿਰਦਾ ਟਰੈਕਟਰਾਂ ਦਾ ਹੈਂ।
ਇਹ ਤੁਹਾਡੀ ਕਿਰਪਾ ਸਦਕਾ ਜੀ, ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰ ਦੇਣ ਵਾਲਾ ਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ ਬਾਈ?
ਕਿਰਪਾ ਜੀ, ਕਿਰਪਾ।
ਠੀਕ ਆ। ਸਭ ਤੋਂ ਪਹਿਲਾਂ ਜਿਹੜਾ ਪ੍ਰੀਤ ਸੱਠ ਉਣੰਜਾ ਮਾਡਲ ਬਾਈ?
ਹਾਂਜੀ, ਇਹ ਵੀਹ ਮਾਡਲ ਆ ਜੀ।
ਠੀਕ ਹੈ ਜੀ, ਦੋ ਹਜ਼ਾਰ ਤੇ ਵੀਹ ਮਾਡਲ ਆ।
ਵੀਹ ਨਵਾਂ ਹੀ ਪਿਆ, ਕੋਰਾ ਹੀ ਨਵਾਂ ਪਿਆ ਯਾਰ, ਕਹਿਣ ਦੀ ਲੋੜ ਹੀ ਨਹੀਂ।
ਅੱਛਾ, ਕੋਰਾ ਹੀ ਨਵਾਂ ਟਰੈਕਟਰ ਆ।
ਹਾਂਜੀ, ਨੰਬਰ ਪੰਜਾਬ।
ਨੰਬਰ ਪੰਜਾਬ ਆ? ਠੀਕ ਹੈ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ ਜੀ ਪੀ ਬੀ ਤਰਵੰਜਾ।
ਪੀਵੀ ਤਰਵੰਜਾ ਨੰਬਰ। ਹਾਂਜੀ, ਅਠਾਰਾਂ ਸੌ ਦੇ ਤੇਤੀ ਘੰਟੇ ਚੱਲਿਆ।
ਕੰਪਨੀ ਰਿਕਾਰਡ ਨਾਲ
ਕੰਪਨੀ ਰਿਕਾਰਡ ਨਾਲ ਜਾ ਕੇ ਚੈੱਕ ਕਰਾ।
ਚੈੱਕ ਕਰਾ ਲੈ। ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਆ ਜੀ ਅਗਲੇ ਤਾਂ ਪਿਓਰ ਨਵੇਂ ਹੀ ਆ, ਹਿਸਾਬ ਨਾਲ ਪਏ ਆ।
ਠੀਕ ਹੈ ਜੀ।
ਮਗਰਲੇ ਅੱਸੀ ਪੈਸੇ, ਅੱਸੀ ਤੋਂ ਪਚਾਸੀ ਪੈਸੇ।
ਮਗਰਲੇ ਟਾਇਰ ਅੱਸੀ ਤੋਂ ਪਚਾਸੀ ਪੈਸੇ।
ਹਾਂਜੀ, ਬਹੁਤ ਸਾਫ ਆ ਜੀ।
ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ।
ਇਹਦੀ ਹੁੱਕ ਜਿਹੜੀ ਰੀਹ ਨਾਲ ਹੈ ਨਾ, ਇਹ ਅਰਜਨ ਦੀ ਪਾਈ ਹੋਈ ਹੈ, ਸਾਡੇ ਟਰਾਲੇ ਨਹੀਂ ਪੈਂਦੇ ਇਹਦੇ 'ਚ, ਤੇ ਇਸ ਕਰਕੇ ਅਸੀਂ ਹੁੱਕ ਰੀਹ ਨਾਲ ਪਾਈ ਜਾਂਦੀ।
ਠੀਕ ਆ। ਡਬਲ ਡਿਸਟ੍ਰੀਬਿਊਟਰ, ਸਮਾਨ ਪੂਰਾ, ਸੋਲਾਂ ਦੇ ਟਾਇਰਾਂ ਵਾਲਾ, ਸਮਾਨ ਪੂਰਾ।
ਹਾਂਜੀ, ਸੋਲਾਂ ਸੋਲਾਂ ਦੇ ਟਾਇਰਾਂ ਵਾਲਾ ਪੂਰਾ ਸਮਾਨ ਹੈ। ਅੱਜ ਉਹ ਕੁਝ ਖੜਾ ਇਸੇ ਤਰ੍ਹਾਂ ਹੀ ਦਿਆਂਗੇ।
ਠੀਕ ਹੈ ਜੀ।
ਟੌਪ ਲਿੰਕ ਫੱਟੀ ਛਤਰੀ ਇਹ ਪਹਿਲੇ ਦਿਨ ਤੋਂ ਹੀ ਨਹੀਂ ਲੱਗੀ।
ਛਤਰੀ ਹੈ ਨਹੀਂ। ਠੀਕ ਆ। ਤੇ ਹੁਣ ਗੱਲ ਕਰੀਏ ਇਹ ਟਰੈਕਟਰ ਦੀ ਡਿਮਾਂਡ ਦੀ।
ਹਾਂਜੀ, ਡਿਮਾਂਡ ਜੀ ਆਪਾਂ ਚਾਰ ਕੁ ਲੱਖ ਦਾ ਦੇ ਦਿਆਂਗੇ।
ਹਾਂ ਨਾ ਹੀ ਆ।
ਕੋਈ ਮਾਨਤਾਨ ਭਰਾ ਦਾ ਫਿਰ ਵੀ ਕਰ ਕਰ ਦਿਆਂਗੇ, ਜ਼ਰੂਰ ਕਰਾਂਗੇ ਮੇਰੇ ਵੀਰ।
ਚਾਰ ਚੋਂ ਕਰ ਦਿਓਗੇ?
ਹੋਰ ਦਾ
ਠੀਕ ਹੈ ਜੀ। ਅੱਗੇ ਆ ਗਿਆ ਜੀ ਪ੍ਰੀਤ ਪੰਤਾਲੀ ਉਣੰਜਾ ਟਰੈਕਟਰ ਹੈ ਜੀ।
ਹਾਂਜੀ, ਦੋ ਹਜ਼ਾਰ ਤੇ ਅੱਠ ਮਾਡਲ ਆ,
ਠੀਕ ਹੈ ਜੀ, ਦੋ ਹਜ਼ਾਰ ਅੱਠ ਮਾਡਲ ਆ, ਨੰਬਰ ਪੰਜਾਬ ਆ।
ਨਾ ਨੰਬਰ ਪੰਜਾਬ, ਪੰਜਾਬ ਨੰਬਰ।
ਠੀਕ ਆ।
ਟਾਇਰ ਇਹਦੇ ਨਾਲ ਦੇ ਹੀ ਸੱਤਰ ਤੋਂ ਅੱਸੀ ਪੈਸੇ, ਸੱਤਰ ਪੈਸੇ ਮੰਨ ਲਾ।
ਚਾਰੇ।
ਚਾਰੇ ਟਾਇਰ, ਕਿਤੇ ਚਾਬੀ ਦਾ ਨਿਸ਼ਾਨ ਨਹੀਂ, ਖੁੱਲਿਆ ਨਹੀਂ, ਧੋਣ ਵਾਲਾ ਜ਼ਰੂਰ ਹੈ, ਕੱਲ੍ਹ ਹੀ ਲਿਆਂਦਾ।
ਠੀਕ ਆ, ਮਤਲਬ ਉਹ ਟਰੈਕਟਰ ਸਾਰਾ ਖੇਤੀ ਤੇ ਵਾਹੀ ਤੇ ਚੱਲਿਆ।
ਹਾਂਜੀ, ਵਾਹੀ ਤੇ ਚੱਲਿਆ।
ਠੀਕ ਹੈ ਜੀ।
ਤੇ ਆ ਵੇਖ ਵਿੱਚੋਂ ਨਹੀਂ ਕਿਤੇ ਕਿਸੇ ਤਰ੍ਹਾਂ ਦਾ ਵੀ ਨਹੀਂ, ਧੋਣ ਵਾਲਾ ਜ਼ਰੂਰ ਹੈ। ਵੇਖ ਕਿਤੇ ਕਿਤੇ ਲੱਗਿਆ ਨੇ ਟਾਇਰ ਇੱਧਰ, ਧੋਣ ਵਾਲਾ ਹੀ ਆ।
ਠੀਕ ਆ। ਨਹੀਂ ਨਹੀਂ, ਕੱਲਾ ਧੋਣ ਵਾਲਾ ਹੀ ਆ ਉਹ ਟਰੈਕਟਰ, ਉਹ ਪੂਰਾ ਸਾਫ ਆ।
ਡਬਲ ਕਲੱਚ ਆ, ਛੇ ਛੇ ਝਰੀ ਹੈ।
ਠੀਕ ਆ, ਡਬਲ ਕਲੱਚ ਆ।
ਇੰਨੇ ਦਾ ਕੋਈ ਦੋ ਸੌ ਪਝੱਤਰ ਨਹੀਂ ਦਿੰਦਾ,
ਜਿੰਨੇ ਦਾ ਆਪਾਂ ਪ੍ਰੀਤ ਦੇਣਾ ਆ, ਆਫਰ ਲਾਤੀ।
ਦੇ ਦੇਣਾ। ਹਾਂਜੀ, ਦੋ ਹਜ਼ਾਰ ਅੱਠ ਮਾਡਲ ਆ, ਡਬਲ ਕਲੱਚ ਆਵੇ, ਡਬਲ ਕਲੱਚ ਦੀ ਨਿਸ਼ਾਨੀ ਵਿਖਾਓ।
ਠੀਕ ਆ। ਸਮ ਹਾਂ, ਡਬਲ ਕਲੱਚ ਆ।
ਆਵੇ ਡਬਲ ਕਲੱਚ ਦੀ ਨਿਸ਼ਾਨੀ।
ਤੇ ਸਮਾਨ ਪੂਰਾ ਨਾਲ, ਛਤਰੀ ਦੇ ਦਿਓਗੇ?
ਸਮਾਨ ਪੂਰਾ ਨਾਲ। ਨਹੀਂ, ਛਤਰੀ ਨਹੀਂ ਆਈ, ਦੇ ਦਿਆਂਗੇ।
ਡੰਡਾ ਫੱਟੀ ਦੇ ਦਿਓਗੇ?
ਸੀਟਾਂ ਉਤਲੀਆਂ ਹੈਗੀਆਂ, ਉਹ ਲਾਈਆਂ ਲਾ ਕੇ ਰੱਖੀਆਂ ਹੋਈਆਂ।
ਠੀਕ ਆ। ਹੁਣ ਆਪਾਂ ਗੱਲ ਕਰੀਏ ਇਹ ਟਰੈਕਟਰ ਦੀ ਡਿਮਾਂਡ ਕਿੰਨੀ ਆ?
ਡਿਮਾਂਡ ਜੀ ਮੰਗਣ ਨੂੰ ਜਿੰਨੇ ਮਰਜ਼ੀ ਦੋ ਲੱਖ ਦਾ ਦੇ ਦਿਆਂਗੇ।
ਹਾਂ ਨਹੀਂ?
ਹਾਂ ਨਾ ਹੀ ਹੈ, ਇਹਨੇ ਦਾ ਕੋਈ ਦੋ ਸੌ ਪਝੱਤਰ ਨਹੀਂ ਦਿੰਦਾ।
ਠੀਕ ਆ।
ਇਹ ਡਬਲ ਕਲੱਚ ਟਰੈਕਟਰ ਤੇਰਾਂ ਦੇ ਟਾਇਰਾਂ ਵਾਲਾ।
ਠੀਕ ਆ, ਵੀ ਆਪਾਂ ਦੋ ਲੱਖ ਚ ਆਫਰ ਲਾਤੀ, ਪ੍ਰੀਤ ਲੈ ਜਾਓ ਪੰਤਾਲੀ ਉਣੰਜਾ।
ਹਾਂ, ਲੈ ਜਾਓ। ਹਾਂਜੀ, ਬੈਟਰੀ ਵੀ ਨਵੀਂ ਪਿਓਰ ਵਿੱਚ, ਇਧਰ ਵੇ ਲਿਫਾਫੇ ਵੀ ਨਹੀਂ ਅਜੇ ਲੱਥੇ।
ਠੀਕ ਹੈ ਜੀ। ਬੈਟਰੀ ਦੇ।
ਹਾਂਜੀ, ਇਧਰ ਤੈਨੂੰ ਵਿਖਾ ਵੀ ਦਿੰਦੇ, ਇਹ ਨਹੀਂ ਚੱਲਦਾ।
ਠੀਕ ਹੈ ਜੀ।
ਇਧਰ ਪੂਰੀ ਨਵੀਂ ਬੁਸ਼ ਦੀ ਬੈਟਰੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਪੂਰਾ ਚੰਗਾ, ਪੂਰਾ ਚੰਗਾ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ।
ਸੀਲਾਂ ਸੂਲਾਂ ਉਸੇ ਤਰ੍ਹਾਂ ਹੀ ਸਾਰੀਆਂ ਲੱਗੀਆਂ ਅਜੇ ਤੱਕ।
ਠੀਕ ਹੈ ਜੀ। ਅੱਗੇ ਆ ਗਿਆ ਜੀ ਹਾਲੈਂਡ ਛੱਤੀ ਤੀਹ ਸੁਪਰ। ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ,
ਅਠਾਰਾਂ ਮਾਡਲ ਦਾ, ਨੰਬਰ ਪੰਜਾਬ ਹੈ,
ਨੰਬਰ ਪੰਜਾਬ ਆ, ਪੀਬੀ ਉਨੱਤੀ ਮੋਗੇ ਦਾ।
ਮੋਗੇ ਲੋਕਲ ਨੰਬਰ ਦਾ।
ਹਾਂਜੀ, ਟਾਇਰ ਹੋਣਗੇ ਅੱਸੀ ਪੈਸੇ ਚਾਰੇ ਹੀ ਆ ਜੀ।
ਟਾਇਰਾਂ ਦੀ ਗੱਲ ਕਰੀਏ? ਚਾਰੇ ਟਾਇਰ ਅੱਸੀ ਪਰਸੈਂਟ ਆ। ਸਮਾਨ ਸਲਾ ਪੂਰਾ ਨਾਲ ਮਿਲੋਗੇ ਆਈ।
ਓਕੇ ਆ ਜੀ। ਉਹ ਸਭ ਕੁਝ ਲੱਗਾ, ਗਾਉਣ ਪਾਣੀ ਵੀ ਨਾਲ ਹੀ ਆ ਜੀ।
ਗਾਉਣ ਪਾਣੀ ਨਾਲ ਹੀ ਦਿਓਗੇ?
ਨਾਲ ਹੀ ਦਿਆਂਗੇ ਜੀ ਗਾਉਣ ਪਾਣੀ।
ਬਸ ਠੀਕ ਹੈ। ਇੰਜਨ ਗੇਅਰ ਦਾ ਪੂਰਾ ਚੰਗਾ।
ਪੱਖੇ ਪੁੱਖੇ ਸਾਰੀਆਂ ਲਾਈਟਾਂ ਲੂਟਾਂ ਸਭ ਕੁਝ ਜਗਦਾ ਜੀ।
ਠੀਕ ਆ, ਆਈਂ ਦਿਓਗੇ ਸਾਰਾ?
ਐਂ ਹੀ ਦਿਆਂਗੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਇਹ ਵੀ ਪੂਰਾ ਚੰਗਾ।
ਪੂਰਾ ਚੰਗਾ, ਪੂਰਾ ਚੰਗਾ ਯਾਰ, ਵਾਹ ਕੇ ਤਸੱਲੀ ਕਰਨ ਪਹਿਲਾਂ।
ਠੀਕ ਹੈ ਜੀ। ਕੰਪਨੀ ਰਿਕਾਰਡ ਨਾਲ ਨਹੀਂ ਚੱਲਿਆ ਇਹ ਵੀ?
ਕੰਪਨੀ ਰਿਕਾਰਡ ਨਾਲ ਚੱਲਿਆ ਜੀ।
ਠੀਕ ਹੈ ਜੀ। ਭਲਾ ਚੈੱਕ ਕਰਾ ਲੈਣਾ।
ਹਾਂਜੀ।
ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਜੀ ਆਪਾਂ ਪੰਜ ਲੱਖ ਤੇ ਨੱਬੇ ਹਜ਼ਾਰ ਦਾ।
ਜਿਹੜਾ ਕਰਕੇ ਆ ਵੀਡੀਓ ਸ਼ੇਅਰ
ਸਿਰਫ ਕੋਈ ਮਾਨਤਾ ਨਹੀਂ ਹੈ, ਆਉਣ ਜਾਣ ਦਾ ਖਰਚਾ ਛੱਡ ਦਿਆਂਗੇ, ਕੋਈ ਗੱਲ ਨਹੀਂ ਭਰਾਵਾਂ ਨੂੰ।
ਛੱਡ ਦਿਓਗੇ? ਠੀਕ ਹੈ ਜੀ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਮਾਡਲ ਬਾਈ।
ਹਾਂਜੀ। ਮਾਡਲ ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ, ਕਲੋਸ ਕਰੇ ਇੰਜਨ ਇਹ?
ਕਲਰ ਨਹੀਂ, ਦੂਜਾ ਵਾ, ਦੂਜਾ ਹੈ।
ਇਹ ਦੂਜਾ
ਟਰੈਕਟਰ ਪੂਰਾ ਨਵਾਂ, ਜਿਵੇਂ ਕਹੀਏ ਛੇ ਪਚਾਨਵੇਂ ਪੈ ਕੰਡੀਸ਼ਨ ਆ।
ਦਸ ਮਾਡਲ ਦੀ ਸ਼ੋਅ ਸਾਫ ਬਹੁਤ ਆ,
ਬਹੁਤ ਸਾਫ਼ ਹੈ, ਮੈਂ ਜੋ ਮਰਜ਼ੀ ਆ, ਟਾਇਰ ਵੀ ਚਾਰੇ ਨਵੇਂ ਆ।
ਠੀਕ ਆ।
ਆਵੇ ਇਧਰ ਐਮ ਆਰ ਐਫ ਨਹੀਂ ਢੱਠਾ ਜੀ, ਆਵੇ।
ਮੋਹਰ ਪਈ ਐ ਐਮ ਆਰ ਐਫ ਦੀ, ਪਲੇਟਾਂ ਪਲੂਟਾਂ ਸਾਰਾ ਕੁਝ ਨਾਲ ਦਾ,
ਹਾਂ ਹਾਂਜੀ, ਸਭ ਕੁਛ ਆ ਜੀ, ਜੈਨੂਅਨ ਚੱਲਿਆ, ਜਿਹੜਾ ਵੀ ਚੱਲਿਆ ਜੀ ਜ਼ਿਮੀਦਾਰ।
ਜੈਨੂਅਨ ਚੱਲਿਆ ਜਿੰਨਾ ਵੀ ਚੱਲਿਆ। ਚੌਦਾਂ ਨੌ ਅਠਾਈ ਦੇ ਮਗਰਲੇ ਟਾਇਰ ਆ।
ਚਾਰੇ ਟਾਇਰ ਐਮ ਆਰ ਐਫ ਦੇ ਨਵੇਂ ਆ।
ਪੀਬੀ ਨੰਬਰ ਆ, ਪੀਬੀ ਪੱਚੀ ਜਗਰਾਵਾਂ ਦਾ ਨੰਬਰ ਆ।
ਪੱਚੀ ਜਗਰਾਵਾਂ ਦਾ ਨੰਬਰ ਆ ਜੀ, ਪਹਿਲੀ ਪਾਰਟੀ ਦੇ ਨਾਂ ਹੈ।
ਫਸਟ ਓਨਰ ਆ, ਸਮਾਨ ਪੂਰਾ।
ਪੂਰਾ ਸਮਾਨ ਆ, ਛਤਰੀ ਡੰਡਾ ਸਭ ਕੁਝ ਦਿਆਂਗੇ ਇਧਰ।
ਠੀਕ ਹੈ ਜੀ। ਵੀ ਜਿਹੜਾ ਸਵਰਾਜ ਟਰੈਕਟਰ ਨੂੰ ਪਸੰਦ ਕਰਦਾ ਉਹ ਜੇ ਆ ਗਿਆ ਤਾਂ ਮੁੜਦਾ ਨਹੀਂ, ਇੰਨਾ ਸਾਫ ਆ।
ਹਾਂਜੀ, ਮੋੜਦਾ ਨਹੀਂ। ਆ ਵੇਲਾ ਸੀਲਾਂ ਵੀ ਪੰਪ ਦੀਆਂ ਉਸੇ ਤਰ੍ਹਾਂ ਹੀ ਹੈ, ਸਭ ਕੁਝ ਵਿੱਚੋਂ ਵੀ ਵੇਖ ਉਸੇ ਤਰ੍ਹਾਂ ਹੀ ਹੈ ਟਰੈਕਟਰ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹਜੇ ਤੱਕ ਚਾਬੀ ਤਾਂ ਹੀ।
ਅਰ ਠੀਕ ਹੈ ਜੀ।
ਹਾਂਜੀ।
ਗੱਲ ਕਰੀਏ ਡਿਮਾਂਡ ਦੀ।
ਡਿਮਾਂਡ ਆਪਾਂ ਦੇ ਦਿਆਂਗੇ ਜੀ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ।
ਦਸ ਮਾਡਲ।
ਮੌਕੇ ਦੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ
ਅੱਗੇ ਆ ਗਿਆ ਜੀ ਫਾਰਮ ਸੱਠ ਮਾਡਲ ਬਾਈ।
ਹਾਂਜੀ। ਮਾਡਲ ਦੋ ਹਜ਼ਾਰ ਪੰਜ ਮਾਡਲ।
ਦੋ ਹਜ਼ਾਰ ਪੰਜ ਮਾਡਲ ਆ, ਨੰਬਰ ਪੰਜਾਬ ਆ,
ਹਾਂਜੀ, ਨੰਬਰ ਪੰਜਾਬ ਆ, ਇਹ ਪੀ ਵੀ ਪੱਚੀ ਜਗਰਾਉਂ ਦਾ ਹੀ ਇਹ ਆ।
ਜਗਰਾਵਾਂ ਦਾ ਹੀ ਇਹ ਨੰਬਰ ਆ, ਡੀਲੈਕਸ ਮਾਡਲ ਆ।
ਇਹ ਡੀਲੈਕਸ ਮਾਡਲ ਆ।
ਠੀਕ ਆ।
ਹਾਂਜੀ, ਦੋ ਹਜ਼ਾਰ ਪੰਜ ਮਾਡਲ ਆ, ਚਾਰੇ ਟਾਇਰ ਹੋਣਗੇ ਵੀ ਅੱਸੀ ਪੈਸੇ ਹੋਣਗੇ, ਮਗਰਲੇ ਐਮ ਆਰ ਐਫ ਦੇ, ਅਗਲੇ ਬੀ ਕੇ ਟੀ ਦੇ ਆ।
ਟਾਇਰਾਂ ਦੀ ਗੱਲ ਕਰੀਏ। ਠੀਕ ਹੈ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਆ ਜਿਵੇਂ ਹੈਗਾ।
ਰੰਗ ਰੰਗ ਪੇਂਟ ਦਾ ਰੀਜਨਲ ਆ ਜੀ ਸਾਰਾ, ਇਹ ਜਿਵੇਂ ਹੈਗਾ ਉੱਥੇ ਆ ਛਤਰੀ ਲੱਗੀ, ਐਂਪ ਪੁੰਪ ਲੱਗਾ, ਇਸ ਤਰ੍ਹਾਂ ਹੀ ਦੇ ਦਿਆਂਗੇ।
ਠੀਕ ਹੈ ਜੀ। ਇਸ ਤਰ੍ਹਾਂ ਹੀ ਸਾਰਾ ਸਮਾਨ ਮਿਲੂਗਾ, ਫਾਈਬਰ ਹੋਡਾ, ਛਤਰੀ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂਜੀ, ਪੂਰਾ ਵਧੀਆ। ਹਰਮਨ ਓਏ।
ਠੀਕ ਹੈ ਜੀ। ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ ਜੀ।
ਹਾਂਜੀ।
ਗੱਲ ਕਰੀਏ ਡਿਮਾਂਡ ਦੀ। ਡਿਮਾਂਡ
ਡਿਮਾਂਡ ਜੀ ਮੰਗਣ ਨੂੰ ਜਿੰਨੇ ਮਰਜੀ, ਦੋ ਲੱਖ ਤੇ ਦਸ ਹਜ਼ਾਰ ਦਾ ਦੇ ਦਿਆਂਗੇ।
ਠੀਕ ਆ। ਹਾਂ ਨਹੀਂ ਆਫਰ ਹੀ ਆ ਦੋ, ਮੌਕੇ ਤੇ ਕਰ ਦਿਓਗੇ?
ਹਾਂ ਨਹੀਂ ਆ, ਮੌਕੇ ਤੇ ਆਉਣ ਜਾਣ ਦਾ ਖਰਚਾ।
ਠੀਕ ਆ, ਆਉਣ ਜਾਣ ਦਾ ਖਰਚਾ ਛੱਡ ਦੇਣਗੇ। ਦੋ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ ਜੀ। ਇੰਜਨ ਗੇਅਰ ਦਾ ਟਰੈਕਟਰ ਚਲਾਵੇ ਦਾ ਪੂਰਾ ਸਾਫ ਆ, ਚਲਾ ਕੇ ਟਰੈਕਟਰ ਵਾਹ ਕੇ ਲਿਆ ਸਕਦੇ ਆ।
ਹਾਂਜੀ, ਆ ਬਾਹਰ ਲਾਈਟ ਲੱਗੀ ਆ, ਪੰਪ ਲੱਗਾ, ਸਾਰਾ ਕੁਝ ਲੱਗਾ ਯਾਰ, ਇਸੇ ਤਰ੍ਹਾਂ ਹੀ ਦਿਆਂਗੇ ਆਪਾਂ।
ਠੀਕ ਹੈ ਜੀ।
ਆ
ਅੱਗੇ ਆ ਗਿਆ ਜੀ ਪੰਜ ਸੌ ਪਝੱਤਰ ਮਹਿੰਦਰਾ ਡੀ ਆਈ ਮਾਡਲ ਬਾਈ
ਹਾਂ ਹਾਂਜੀ। ਦੋ ਛਿਆਨਵੇਂ ਮਾਡਲ।
ਉੱਨੀ ਸੌ ਤੇ ਛਿਆਨਵੇਂ, ਠੀਕ ਹੈ ਜੀ, ਉੱਨੀ ਸੌ ਛਿਆਨਵੇਂ ਮਾਡਲ ਦਾ, ਨੰਬਰ ਪੰਜਾਹ ਬਾਈ।
ਹਾਂਜੀ, ਨੰਬਰ ਪੰਜਾਬ ਆ ਜੀ।
ਟਾਇਰਾਂ ਦੀ ਗੱਲ ਕਰੀਏ,
ਟਾਇਰ ਹੈਗੇ ਆ ਜੀ ਸੱਤਰ ਕੁ ਪੈਸੇ ਹੈਗੇ ਆ ਚਾਰੇ, ਅੱਸੀ ਅੱਸੀ ਪੈਸੇ।
ਚਾਰੇ ਟਾਇ ਚਾਰੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਆ,
ਹਾਂਜੀ, ਮਗਰ ਰਬੜ ਚ ਆ, ਸਪੀਡਵੇ ਦੀ ਰਬੜ ਆ।
ਰਬੜ ਚੜੀ ਵੀ ਆ।
ਹਾਂਜੀ, ਕਿਤੇ ਬੁਰਸ਼ ਲੱਗਾ ਹੋਵੇ, ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਵੀ ਇੰਨਾ tractor ਰੀਜਨਲ ਆ, ਛੋਟੇ ਜ਼ਿਮੀਦਾਰਾਂ ਤੇ ਪੂਰਾ ਚੰਗਾ।
ਵੀਹ ਨਾਲ ਆ ਜੋ ਆਵੇ। ਪਲੇਟ ਹਜੇ ਤੱਕ ਬੈਟਰੀ ਬਕਸੇ ਦੇ ਆ ਨਾਲੇ, ਸਾਰਾ ਕੁਛ ਹੀ ਆ ਯਾਰ, ਰੀਜਨਲ tractor ਆ।
ਹਾਂ, ਪਲੇਟ ਹਜੇ ਨਾਲ ਦੀ ਆ। ਠੀਕ ਹੈ ਜੀ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਚਲਾਵੇ ਦਾ ਵੀ ਪੂਰਾ ਚੰਗਾ,
ਹਾਂਜੀ ਹਾਂਜੀ, ਪੂਰਾ ਵਧੀਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਯਾਰ।
ਵਾਹ ਕੇ ਲੈ ਜੇ।
ਹਾਂਜੀ, ਵਾਹ ਕੇ ਲੈ ਜੇ।
ਠੀਕ ਆ, ਗੱਲ ਕਰੀਏ ਹੁਣ ਇਹਦੀ ਡਿਮਾਂਡ ਕਿੰਨੀ ਆ ਜੀ?
ਡਿਮਾਂਡ ਜੀ ਇੱਕ ਲੱਖ ਪਚਵੰਜਾ ਹਜ਼ਾਰ ਦਾ ਹੀ ਦੇ ਦਿਆਂਗੇ ਯਾਰ, ਆਫਰ ਹੀ ਆ।
ਲੈ ਵੀ ਆਫਰ ਹੀ ਆ ਹੈ, ਇੱਕ ਪਚਵੰਜਾ ਦਾ। ਹਾਂ ਨਾ ਜੀ।
ਨਾਲ ਹਜ਼ਾਰ ਦਾ ਤੇਲ ਪਾਵਾਂਗੇ, ਹੋਰ ਦੱਸ।
ਅੱਛਾ, ਤੇਲ ਪਵਾ ਕੇ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਹਜ਼ਾਰ ਦਾ ਤੇਲ ਵੀ ਪਾ ਦਿਆਂਗੇ ਆਪਾਂ, ਹੋਰ ਦੱਸ।
ਠੀਕ ਹੈ ਜੀ, ਠੀਕ ਆ, ਇੱਕ ਲੱਖ ਪਚਵੰਜਾ ਹਜ਼ਾਰ ਦਾ ਨਾ।
ਹਾਂਜੀ, ਇਹ ਆ। ਹਾਂਜੀ,
ਠੀਕ ਹੈ ਜੀ, ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ। ਇਹ ਕਿਹੜਾ ਮਾਡਲ ਆ ਬਾਈ?
ਹੈਲੋ ਚਾਚਾ ਜੀ, ਦੋ ਕੁ ਮਿੰਟ ਦਿਓ ਮੈਨੂੰ, ਦੋ ਮਿੰਟ।
ਸਵਰਾਜ ਅੱਠ ਸੌ ਪਚਵੰਜਾ ਐਫ ਈ tractor ਆ,
ਹਾਂਜੀ, ਅੱਠ ਸੌ ਪਚਵੰਜਾ ਵਾ, ਦੋ ਹਜ਼ਾਰ ਗਿਆਰਾਂ ਮਾਡਲ ਆ।
ਦੋ ਹਜ਼ਾਰ ਗਿਆਰਾਂ ਮਾਡਲ।
ਹਾਂਜੀ, ਐਂਡ ਉਂਡ ਸਾਰੇ ਅਜੇ ਤੱਕ ਨਾਲ ਦੇ ਆ, ਜਿੱਥੇ ਮਰਜ਼ੀ ਵਿਖਾ ਦੇ ਵੀ, ਸਾਰਾ ਰੀਜਨਲ tractor ਆ।
ਠੀਕ ਹੈ ਜੀ, ਵੀ ਸਾਰਾ ਰੀਜਨਲ tractor ਆ।
ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇਲ 'ਚ ਬ੍ਰੇਕਾਂ ਵਾ।
ਟਾਇਰਾਂ ਦੀ ਪੰਜਾਬ ਨੰਬਰ ਆ, ਤੇਲ ਬ੍ਰੇਕਾਂ। ਟਾਇਰਾਂ ਦੀ ਗੱਲ ਕਰੀ, ਇਹ ਕਿਰਲੋਸਕਰ ਹਨਾ,
ਹਾਂਜੀ, ਕਿਰਲੋਸਕਰ ਦਾ ਇੰਜਣ ਆ। ਹਾਂਜੀ, ਅਗਲੇ ਟਾਇਰ ਪਿਓਰ ਨਵੇਂ ਆ।
ਜਮਾਂ ਨਵੇਂ ਆ,
ਹਾਂਜੀ, ਮਗਰਲੇ ਪੈਸੇ ਪਚਾਸੀ ਤੋਂ ਨੱਬੇ ਪੈਸੇ ਆ।
ਪਚਾਸੀ ਤੋਂ ਨੱਬੇ ਪੈਸੇ ਮਗਰ ਲਿਆ।
ਹਾਂਜੀ
ਇੰਜਨ ਗੇਅਰ ਦਾ, ਚਲਾਵੇ ਚਲੂਵੇ ਦਾ ਪੂਰਾ ਸਾਫ ਆ।
ਹਾਂਜੀ, ਆਵੇ ਕਿਰਲੋਸਕਰ ਦਾ ਵੀ ਵਿਖਾ ਦੇ ਲਿਆ ਕੇ ਭਾਵੇਂ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਮੈਸੀ ਵਾਲੀ ਰੇਸ ਲੱਗੀ ਆ, ਸਮਾਨ ਪੂਰਾ ਜੀ,
ਸਮਾਨ ਪੂਰਾ, ਛਤਰੀ ਤੋਂ ਬਗੈਰ ਆ।
ਡੰਡਾ ਫੱਟੀ ਪੂਰਾ।
ਹਾਂਜੀ, ਡੰਡਾ ਫੱਟੀ ਮਿਲੋ।
ਪੀ ਬੀ ਸੈਂਤੀ ਨੰਬਰ ਆ, ਪੰਜਾਬ ਦਾ, ਫਲੋਰ ਦਾ।
ਫਲੋਰ ਦਾ, ਫਲੋਰ ਦਾ।
ਹਾਂਜੀ, ਠੀਕ ਹੈ ਜੀ, ਆ ਮੋਹਰਾਂ ਮੋਹਰਾਂ ਨਾਲ ਦੀਆਂ ਹੀ ਆ ਸਾਰੀਆਂ।
ਹਾਂਜੀ, ਮੋਹਰਾਂ ਨਾਲ ਪਲੇਟ ਆਵੇ, ਕਿਰਲੋਸਕਰ ਦਾ ਲਿਖਿਆ ਹੋਇਆ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਹੁਣ ਆਪਾਂ ਇਹ tractor ਦੀ ਡਿਮਾਂਡ ਦੀ ਗੱਲ ਕਰੀਏ ਜੀ।
ਡਿਮਾਂਡ ਇਹ ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ।
ਸਹੀ ਸਹੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ, ਕਰ ਦਿਓ ਜੀ ਮਾੜਾ ਮੋਟਾ ਮਾਨਤਾ ਨਾ ਬਸ।
ਸਹੀ ਦੱਸਿਆ, ਵੇਖੀ ਕਰ ਦਿਆਂਗੇ ਭਰਾ ਦਾ, ਹੋਰ ਦੱਸ। ਖੁਸ਼ ਭਰਾ ਖੁਸ਼ ਚਾਹੀਦਾ।
ਠੀਕ ਹੈ ਜੀ, ਤਿੰਨ ਲੱਖ ਪੈਂਤੀ ਹਜ਼ਾਰ ਤੋਂ ਹੋ ਜਾਊਗਾ ਜੀ। ਅੱਗੇ ਟਰਾਲੇ ਵਿਖਾਉਣੇ ਆ ਤੁਹਾਨੂੰ। ਇਹ ਕਿੰਨੇ ਫੁੱਟਾ ਟਰਾਲਾ ਬਾਈ?
ਇਹ ਚੌਦਾਂ ਸੱਤ ਦਾ ਜੀ,
ਚੌਦਾਂ ਸੱਤ ਦਾ, ਪੂਰਾ ਐਨ ਮੋਡੀਫਾਈ ਹੋਇਆ। ਕਿੱਥੋਂ ਦਾ ਬਣਿਆ ਹੋਇਆ ਜੀ?
ਇਹ ਬਣਿਆ ਜਲੰਧਰ ਦਾ ਜੀ ਬਣਿਆ।
ਠੀਕ ਹੈ ਜੀ, ਜਲੰਧਰ ਦਾ ਟਰਾਲਾ ਬਣਿਆ, ਚੌਦਾਂ ਸੱਤ ਦਾ ਟਰਾਲਾ, ਪੂਰਾ ਮੋਡੀਫਾਈ ਹੋਇਆ ਵਿਆ।
ਹਾਂਜੀ, ਆ ਆਪਣਾ ਹੀ ਐਡਰੈਸ, ਆਪਣਾ ਹੀ ਐਡਰੈਸ ਆ, ਸਭ ਕੁਝ ਆਪਣਾ ਹੀ ਆ।
ਠੀਕ ਆ, ਵੀ ਆਪਣੇ ਨਾਂ ਤੇ ਹੀ ਆ,
ਹਾਂ, ਆਪਣੇ ਨਾਂ ਤੇ ਹੀ ਆ, ਸੇਲ ਦਾ ਮਾਲ ਆ।
ਟਾਟਾ ਸੇਲ ਦਾ ਆ, ਮੋਹਰ ਲੱਗੀ ਆ।
ਹਾਂਜੀ ਹਾਂਜੀ, ਮੋਹਰ ਲੱਗੀ ਆ।
ਠੀਕ ਹੈ ਜੀ, ਉਹ ਪੂਰਾ ਮੋਡੀਫਾਈ ਕੀਤਾ ਤੁਸੀਂ।
ਪੂਰੇ ਟਾਇਰ ਵੀ ਕੁਹਾੜਿਆਂ ਵਰਗੇ ਆ।
ਠੀਕ ਆ, ਟਾਇਰ ਵੀ ਨਵੇਂ ਆ ਜਮਾਂ।
ਹਾਂਜੀ, ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ ਜੀ, ਰੇਲ ਦਾ ਗਾਡਰ।
ਰੇਲ ਦਾ ਹਿੱਸਾ ਦਸ ਨਟੀ ਹੱਬਾਂ, ਦਸ ਦਾ ਗਾਡਰ ਹੈ।
ਠੀਕ ਹੈ ਜੀ, ਠੀਕ ਆ, ਵੈੱਡ ਵੁੱਡ ਪੂਰਾ ਜੀ।
ਹਾਂਜੀ, ਪੂਰਾ ਵੇਖੋ, ਪਲਾਜ਼ਮਾ ਵੈਡ ਲੱਗਾ।
ਠੀਕ ਹੈ ਜੀ, ਮੂਸੇ ਵਾਲੇ ਦੀ ਫੋਟੋ ਲੱਗੀ ਮਗਰ ਹਨਾ।
ਹਾਂਜੀ,
ਠੀਕ ਹੈ ਜੀ, ਇਹਦੀ ਗੱਲ ਕਰੀਏ ਡਿਮਾਂਡ ਦੀ।
ਇਹ ਭਾਜੀ ਦੋ ਲੱਖ ਤੇ ਨੱਬੇ ਹਜ਼ਾਰ ਦਾ ਹੀ ਹੈ।
ਹਾਂ ਨਾ ਜੀ,
ਟਾਇਰ ਟੂਰ ਆਪੇ ਹੀ ਵੇਖ ਕੇ, ਮੈਂ ਤਾਂ ਵੱਧ ਮੰਗਦਾ ਹੀ ਨਹੀਂਗਾ, ਜਿੰਨੇ ਦੀ ਚੀਜ਼ ਆਪੇ ਹੀ ਅਗਲਾ ਕਹਿ ਦੇਣਾ ਵੀ ਆਹ ਗੱਲ ਆ ਬਾਤ ਆ।
ਠੀਕ ਆ, ਕਰਦੇ ਮਾੜਾ ਮੋਟਾ ਦੋ ਨੱਬੇ ਦਾ।
ਕਿ ਯਾਰ ਕਰਨਾ ਤਾਂ ਦੱਸਿਆ ਹੀ ਉਹਨਾਂ ਕੋ, ਚੱਲ ਕੋਈ ਗੱਲ ਨਹੀਂ ਜੇ ਭਰਾ ਨੇ ਕਹਿ।
ਠੀਕ ਹੈ ਜੀ।
ਆਹ ਹੈਗਾ ਬਾਰਾਂ ਸਾਢੇ ਛੇ ਦਾ ਜੀ।
ਇਹ ਵੀ ਜਲੰਧਰ ਦਾ ਹੀ ਆ, ਬਾਰਾਂ ਸਾਢੇ ਛੇ ਦਾ।
ਇਹ ਵੀ ਜਲੰਧਰ ਦਾ ਹੀ ਆ, ਬਾਰਾਂ ਸਾਢੇ ਛੇ ਦਾ।
ਟਾਇਰ ਇਹਦੇ ਵੀ ਨਵੇਂ ਆ ਹਨਾ ਚਾਰੇ,
ਵਧੀਆ ਵਧੀਆ ਟਾਇਰ, ਜੈਕ ਦੀ ਜੈਕਾਂ ਦੀ ਸਾਲ ਦੀ ਗਾਰੰਟੀ ਆ।
ਸਾਲ ਦੀ ਗਾਰੰਟੀ ਆ ਵੀ ਕੌਸ ਹੋ ਜੇ।
ਕੁਛ ਵੀ ਹੋ ਜਾਏ, ਪਾੜ ਜੇ ਕੋਈ ਲੀਕ ਹੋ ਜਾਏ, ਕੋਈ ਕਿਸੇ ਤਰ੍ਹਾਂ, ਸਾਲ ਦੀ ਗਾਰੰਟੀ ਜੈਕਾਂ ਦੀ ਆ।
ਠੀਕ ਹੈ ਜੀ।
ਹਾਂਜੀ
ਆ ਚੈਨਲ ਦਾ ਨਾਂ ਲਿਖਾਇਆ ਆਪਣੇ ਦਾ ਤੁਸੀਂ।
ਹਾਂਜੀ ਹਾਂਜੀ
ਠੀਕ ਹੈ ਜੀ।
pinda wale jatt channel ਦਾ ਨਾਂ ਲਿਖਾਇਆ ਨਾਲ।
ਹਾਂਜੀ ਹਾਂਜੀ।
ਇਹ ਵੇਖ ਲੈ, ਇਹ ਇਹ ਦੇ ਦਿਆਂਗੇ ਜੀ ਆਪਾਂ ਸਣੇ ਸਭ ਕੁਝ, ਜਾਲੀ ਜੂਲੀ ਲੱਗੀ ਲਗਾਈ ਯਾਰ, ਪੱਲੀਆਂ ਲਾਉਣ ਦੀ ਲੋੜ ਨਹੀਂ ਗੀ।
ਬੈੱਡ ਬੁੱਡ ਸਣੇ ਨਾਲ ਸਾਰਾ ਕੁਛ ਬਸ। ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਵੀ?
ਇਹ ਆਪਾਂ ਦੇ ਦਿਆਂਗੇ ਜੀ ਦੋ ਲੱਖ ਰੁਪਏ ਦਾ, ਮੌਕੇ ਤੇ ਕਰ ਲਾਂਗੇ ਭਰਾ ਦਾ ਜਿਵੇਂ ਵੀ ਹੋਇਆ।
ਹਾਂ ਨਹੀਂ। ਠੀਕ ਆ। ਇੱਧਰ ਵੀ ਦੋਵੇਂ।
ਉਧਰ ਅਗਲੇ ਪਾਸੇ ਵੀ ਹੋ ਜਾ। ਇਹ ਗਿਆਰਾਂ ਸਾਢੇ ਛੇ ਦਾ।
ਠੀਕ ਹੈ ਜੀ। ਇਹ ਗਿਆਰਾਂ ਸਾਢੇ ਛੇ ਦਾ ਜੀ।
ਹਾਂਜੀ, ਮਿੱਟੀ ਵਾਲਾ, ਮਿੱਟੀ ਵਾਲਾ।
ਇਹ ਕਿੱਥੇ ਦਾ ਬਣਿਆ ਜੀ? ਮਿੱਟੀ ਵਾਲਾ ਟਰਾਲਾ
ਹਾਂਜੀ, ਮਿੱਟੀ ਵਾਲਾ ਟਰਾਲਾ ਗਿਆਰਾਂ ਸਾਢੇ ਛੇ ਦਾ ਬਣਿਆ ਉਧਰ ਦਾ ਹੀ ਹੈ।
ਬਣਿਆ ਜਲੰਧਰ ਦਾ ਹੀ ਆ। ਠੀਕ ਆ। ਟਾਇਰ ਟੂਰ ਠੀਕ ਪਏ ਆ,
ਟਾਇਰ ਵਧੀਆ ਵਾ, ਟਾਇਰ ਬੇਦਾਗ ਆ, ਜਿਹੋ ਜਿਹੇ ਹੈਗੇ ਆ, ਵਧੀਆ ਟਾਇਰ ਹੈ ਕੋਈ ਕੱਟ।
ਕੰਮ ਦਿੰਦੇ ਆ।
ਹਾਂਜੀ, ਕੋਈ ਗੁੱਡੀ ਗੱਡੀ ਭਾਵੇਂ ਭੂਰੀ ਹੋਵੇ ਪਰ ਹੈਗੇ ਬੇਦਾਗ ਆ।
ਠੀਕ ਹੈ ਜੀ।
ਹਾਂਜੀ, ਵਿੱਚੋਂ ਵੀ ਵਿਖਾ ਦੇ, ਫਰਸ਼ ਵੀ ਵਿਖਾ ਦੇ ਸਾਰਾ।
ਪੂਰੀ ਸਾਫ ਫਰਸ਼ ਆ ਜੀ।
ਹਾਂਜੀ, ਆ ਸਾਈਡ ਵੀ ਵਿਖਾ ਦੇ,
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਕੁਝ ਵਿਖਾ ਦੇ, ਬੇਧੜਕ ਰਿਹਾ। ਇੱਕ ਆ ਨਾਲ ਤੂੜੀ ਵਾਲੀ ਮਸ਼ੀਨ ਆ। ਚੱਲ ਆ, ਇਹ ਡਿਮਾਂਡ ਆ ਜੀ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਦੀ।
ਇਹਦੀ ਕੀ ਡਿਮਾਂਡ ਆ?
ਹਾਂ ਨਾ ਜੀ।
ਇੱਕ ਸੱਠ ਦੀ ਹਾਂ ਨਾ ਹੀ ਦੇ ਦਿਓਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਧਰ ਤੂੜੀ ਵਾਲੀ ਕਿਹੜੀ ਕੇ ਕੇ ਐਸ ਆਈ?
ਕੇ ਐਸ ਵੀਹ ਮਾਡਲ ਆ,
ਠੀਕ ਹੈ ਜੀ। ਉਧਰ ਦੀ ਵਿਖਾਈਏ ਨਾ।
ਉਧਰ ਦੀ ਵਿਖਾ ਦੇ, ਕੋਈ ਗੱਲ ਨੀ।
ਕੇ ਐਸ ਦੋ ਹਜ਼ਾਰ ਵੀਹ ਮਾਡਲ ਆ, ਮਲੇਰਕੋਟਲੇ ਦੀ।
ਹਾਂਜੀ, ਮਲੇਰਕੋਟਲੇ ਦੀ ਕੇ ਐਸ ਵੀ ਆ,
ਠੀਕ ਹੈ ਜੀ। ਉਨਾਹਠ ਗਿਆਰਾਂ ਦੇ ਟਾਇਰਾਂ ਵਾਲੀ ਹੈ ਇਹ।
ਉਨਾਹਠ ਗਿਆਰਾਂ ਦੇ ਟਾਇਰਾਂ ਵਾਲੀ ਹੈ।
ਠੀਕ ਹੈ ਜੀ।
ਹਾਂਜੀ,
ਦੋ ਹਜ਼ਾਰ ਕਿਹੜਾ ਮਾਡਲ ਸੀ ਜੀ?
ਇਹ ਵੀਹ ਮਾਡਲ ਆ।
ਵੀਹ ਮਾਡਲ ਆ।
ਹਾਂਜੀ, ਆਪਦੀ ਬਣਾਈ ਆ, ਕੋਈ ਚੱਕਰ ਨਹੀਂਗਾ।
ਠੀਕ ਆ ਵੀ ਆਪਦੀ ਆਪਦੀ ਤੂੜੀ ਬਣਾਈ ਆ, ਸੀਜ਼ਨ ਤਾਂ ਨਹੀਂ ਲਾਇਆ?
ਨਾ ਨਾ ਨਾ,
ਠੀਕ ਹੈ ਜੀ। ਸਮਾਨ ਇਹਦੇ ਨਾਲ ਆਈ ਦਿਓਗੇ ਸਾਰਾ ਹੀ?
ਇਹ ਇਸੇ ਤਰ੍ਹਾਂ ਹੀ ਜਿਹੜਾ ਜਿਹੜਾ ਕੋਈ ਕਰੋਸ ਕਰੂਸ ਆਉਂਦਾ ਸਭ ਕੁਝ ਮਿਲੇਗਾ।
ਦੋ ਹਜ਼ਾਰ ਵੀਹ ਮਾਡਲ ਮਸ਼ੀਨ ਆ ਕੇ ਐਸ ਵਾਲਿਆਂ ਦੀ, ਤੂੜੀ ਵਾਲੀ, ਉਨਾਹਠ ਗਿਆਰਾਂ ਦੇ ਟਾਇਰਾਂ ਵਾਲੀ, ਟਾਇਰ ਬਿਲਕੁਲ ਨਵੇਂ ਆ ਜੀ। ਠੀਕ ਹੈ ਜੀ। ਇਹਦੀ ਕੀ ਡਿਮਾਂਡ ਆ?
ਇਹਦੀ ਦੋ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ ਯਾਰ।
ਹਾਂ ਨਹੀਂ।
ਹਾਂ ਨਾ ਜੀ,
ਠੀਕ ਹੈ ਜੀ। ਦੋ ਲੱਖ ਤੇ ਪੰਜ ਹਜ਼ਾਰ ਦੀ ਹਾਂ ਨਹੀਂ।
ਹੁਣ ਸੀਜ਼ਨ ਨੇ ਮੁੜ ਕੇ ਖੜੀ ਰਹਿਣੀ ਆ, ਕੋਈ ਫਾਇਦਾ ਨਹੀਂ ਹੈ ਜੇ।
ਹਾਂ ਹਾਂ ਸੀਜ਼ਨ ਆ ਹੁਣ ਵੇਖ ਜੂਗੀ।
ਆ ਵੀ ਚੌਦਾਂ ਸੱਤ ਆ ਜੀ,
ਠੀਕ ਹੈ ਜੀ। ਚੌਦਾਂ ਸੱਤ ਦਾ। ਇਹ ਵੀ ਜਲੰਧਰ ਦਾ ਹੀ ਆ।
ਇਹ ਵੀ ਜਲੰਧਰ ਦਾ ਹੀ ਆਪਣੇ।
ਠੀਕ ਹੈ ਜੀ। ਜਲੰਧਰ ਦਾ ਟਰਾਲਾ, ਇਹ ਵੀ ਪੂਰਾ ਮੋਡੀਫਾਈ ਕੀਤਾ ਹੋਇਆ ਬਾਈਆਂ ਨੇ।
ਹਾਂਜੀ, ਸਭ ਕੁਝ ਵਧੀਆ।
ਇਹਦੇ ਵੀ ਟਾਇਰ ਟੂਰ ਚੰਗੇ ਆ ਜੀ।
ਟਾਇਰ ਟੂਰ ਆਪਾਂ ਮਾੜੇ ਪਾਉਂਦੇ ਹੀ ਨਹੀਂ, ਭਲਕੇ ਮੈਂ ਗਾਹਕ ਆਵੇ ਬੂਹੇ ਦੇ ਦੁਆਰ ਮੂੰਹ ਲੁਕਾਉਂਦੇ ਫਿਰ ਉਹਦਾ ਫਾਇਦਾ ਕੀ ਆ?
ਠੀਕ ਹੈ ਜੀ।
ਹਾਂਜੀ, ਇਹ ਵੀ ਓਨੇ ਦਾ ਹੀ ਹੈ, ਦੋ ਲੱਖ ਨੱਬੇ ਹਜ਼ਾਰ ਦਾ ਹੀ।
ਇਹਦੀ ਕੀ ਡਿਮਾਂਡ ਹੈ ਜੀ? ਬਾਕੀ ਕਰ ਦੋਗੇ ਮਾੜਾ ਮੋਟਾ ਤਾਂ।
ਮਾੜਾ ਮੋਟਾ ਹੀ ਕਰਾਂਗੇ ਜੀ। ਆਹ ਹੈਗੀ ਤੇਰਾਂ ਸਾਢੇ ਛੇ।
ਠੀਕ। ਤੇਰਾਂ ਸਾਢੇ ਛੇ।
ਹਾਂਜੀ ਹਾਂਜੀ, ਤੇਰਾਂ ਸਾਢੇ ਛੇ ਆ।
ਇਹ ਵੀ ਜਲੰਧਰ ਦੇ। ਠੀਕ ਆ।
ਇਹਦੇ ਟਾਇਰ ਬੇਦਾਗ, ਕਿੱਲ ਦਾ ਨਿਸ਼ਾਨ ਵੀ ਹੋਵੇ ਤਾਂ ਵੀ ਦੇਣਦਾਰ ਆ।
ਟਾਟਾ ਸੇਲ ਦੇ ਸਾਰੇ ਆ, ਮਾਲ ਸਾਰਾ ਟਾਟਾ ਸੇਲ ਦਾ ਹੀ ਆ।
ਹਾਂਜੀ ਹਾਂਜੀ, ਇਹਨੂੰ ਇਹਨੂੰ ਰਲਮਾ ਲੱਗਾ ਜੀ, ਐਵੇਂ ਜਿਹੜੀ ਗੱਲ ਆ।
ਠੀਕ ਹੈ ਜੀ। ਅੱਛਾ,
ਦੂਜੇ ਜਿਹੜੇ ਚੌਦਾਂ ਸੱਤ ਉਹਨੂੰ ਟਾਟਾ ਸੀ ਜੀ, ਇਹਨੂੰ ਰਲਮਾ ਲੱਗਾ।
ਇਹਨੂੰ ਰਲਮਾ ਲੱਗਿਆ ਹੋਇਆ। ਠੀਕ ਹੈ ਜੀ।
ਇਹ ਆ ਜੀ ਤੇਰਾਂ ਸਾਢੇ ਛੇ ਦਾ ਟਰਾਲਾ।
ਤੇਰਾਂ ਸਾਢੇ ਛੇ ਦਾ।
ਹਾਂਜੀ, ਰੇਲ ਦਾ ਹਿੱਸਾ ਦਸ ਨਾੜੀ ਅੱਬਾ ਹੈ।
ਹਾਂਜੀ,
ਇਹ ਦੇ ਦਿਆਂਗੇ ਜੀ ਦੋ ਲੱਖ ਤੇ ਪੰਜ ਸੱਤ ਹਜ਼ਾਰ ਦਾ।
ਠੀਕ ਹੈ ਜੀ। ਦੋ ਪੰਜ ਸੱਤ ਹਜ਼ਾਰ।
ਹਾਂਜੀ
ਇੱਧਰ ਜਮਾਂ ਹੀ ਘੱਟ ਮੁੱਲ ਵਾਲਾ ਪੈਂਤੀ ਬਾਈ।
ਹਾਂਜੀ।
ਮਾਡਲ ਕਿਹੜਾ ਜੀ?
ਇਹ ਮਾਡਲ ਅਠਾਨਵੇਂ ਆ।
ਅਠਾਨਵੇਂ ਮਾਡਲ, ਪੰਜਾਬ ਨੰਬਰ ਆ ਜੀ।
ਹਾਂਜੀ, ਪੰਜਾਬ ਨੰਬਰ।
ਟਾਇਰ ਤਾਂ ਜਿਵੇਂ ਹੈਗੇ ਆ ਅੱਧੇ ਕੁ।
ਇਹੋ ਜਿਹੇ ਅੱਧੇ ਕੋਈ ਹੈਗੇ, ਤੁਸੀਂ ਭਾਵੇਂ ਘਸੇ ਗੇਲਾ ਤੇ ਭਾਵੇਂ ਅੱਧੇ ਗੇਲਾ, ਉਹ ਚੰਗਾ ਹੈ।
ਇੰਜਨ ਗੇਅਰ ਦਾ ਚੰਗਾ ਹੂੰ, ਵਾਹ ਕੇ ਲਿਆ ਸਕਦਾ ਨਾ।
ਹਾਂਜੀ, ਪਚਾਨਵੇਂ ਕੁ ਹਜ਼ਾਰ ਦਾ ਦੇ ਦਿਆਂਗੇ ਯਾਰ।
ਪਚਾਨਵੇਂ ਹਜ਼ਾਰ ਦਾ। ਹਾਂ ਨਹੀਂ,
ਹਾਂ, ਨਹੀਂ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਆਹ ਸਾਢੇ ਅਠਾਰਾਂ ਫੁੱਟਾ ਟਰਾਲਾ ਜੀ।
ਇਹ ਸਾਢੇ ਅਠਾਰਾਂ ਫੁੱਟ ਦਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸੇਲ ਦਾ ਮਾਲ ਆ ਸਾਰਾ ਕੁਛ ਆ, ਚੈੱਕ ਕਰਾ ਦੇ ਭਾਵੇਂ, ਕੋਈ ਚੱਕਰ ਨਹੀਂ ਗਾ।
ਇਹ ਵੀ ਜਲੰਧਰ ਦਾ ਹੀ ਆ। ਇਹ ਸਾਰਾ ਟਾਟਾ ਸੇਲ ਦਾ, ਉਹ ਰਲਮਾ ਸੀ ਹਨਾ।
ਅੱਛਾ, ਉਹ ਰਲਮਾ ਸੀ, ਉਹ ਨਹੀਂ ਐਵੇਂ ਜਿਹੜੀ ਗੱਲ ਝੂਠੀ ਹੈ, ਮੁੜ ਕੇ ਝੂਠੇ ਪਈਏ ਉਹਦਾ ਕੀ ਫਾਇਦਾ।
ਸਹੀ ਗੱਲ ਹੈ ਜੀ।
ਹਾਂਜੀ, ਇਹ ਸਾਢੇ ਤਿੰਨ ਲੱਖ ਦਾ ਜੀ।
ਠੀਕ ਆ ਜੀ, ਬੈੱਡ ਬੋਰਡ ਸਾਰਾ ਕੁਝ ਨਾਲ।
ਸਾਰਾ ਸਾਰਾ ਇਹ ਵੀ ਸੋਲਾਂ ਸੱਤ ਆ ਜੀ।
ਠੀਕ ਆ। ਇੱਧਰ ਇਹ ਵੀ ਜਲੰਧਰ ਦਾ ਹੀ ਬਣਿਆ। ਇਹ ਸੋਲਾਂ ਸੱਤ ਦਾ ਵੀ। ਜੇ ਕੋਈ ਵੀ ਟਰਾਲਾ ਲੈਣਾ ਤਾਂ ਵੀ ਆਪਣੇ ਨਾਲ ਸੰਪਰਕ ਕਰ ਲੈਣਾ।
ਜਾਂ ਮੇਰੇ ਹਾਂਜੀ, ਕੋਈ ਵਿੱਚ ਕਟਾਉਂਦੇ ਆ ਬਾਰਾਂ ਫੁੱਟਾ ਗਿਆਰਾਂ ਫੁੱਟਾ ਜੈਕ ਤੋਂ ਬਗੈਰ ਟਰਾਲੀ ਕਟਾ, ਉਹ ਵੀ ਕੱਟ ਲੈਨੇ ਆ, ਕੋਈ ਚੱਕਰ ਨਹੀਂ ਗਾ ਕਿਸੇ ਤਰ੍ਹਾਂ ਦਾ ਵੀ,
ਹਾਂ, ਉਹ ਵੀ ਕੱਟ ਲੈਨੇ ਆ। ਠੀਕ ਆ। ਇਹ ਜੇ ਕਿਸੇ ਨੇ ਵੀ ਊਂ ਵੀ ਸਮਾਨ ਦੇ ਕੇ ਤਿਆਰ ਕਰਾਉਣਾ, ਕਰਾ ਵੀ ਦਿਓਗੇ।
ਕਰਾ ਵੀ ਦਿਆਂਗੇ। ਜਿਹੜੀ ਗੱਲ ਕਰਾਉਣ ਵਾਲੀ ਹੈ ਮੰਨ ਕੇ ਚੱਲ, ਜਿਹੜਾ ਵੈਸੇ ਗੱਲ ਕਰਦੇ ਜੇ ਵਿੱਚ ਕਟਾਉਂਦਾ ਨਾ ਕੋਈ ਵੀ ਟਰਾਲੀ ਕਟਾਉਂਦਾ, ਟਰਾ ਕੋਈ ਵੀ ਕਿਸੇ ਚੀਜ਼ ਕਟਾਉਂਦਾ, ਆਪਾਂ ਕੱਟ ਲਾਂਗੇ ਜੀ।
ਹਾਂਜੀ ਹਾਂਜੀ, ਠੀਕ ਆ। ਇਹਦੀ ਕੀ ਡਿਮਾਂਡ ਆ ਜੀ?
ਇਹ ਵੀ ਸਾਢੇ ਤਿੰਨ ਲੱਖ ਦਾ, ਇਹ ਡਬਲ ਜੈਕ ਨਾਲ ਹੈ ਜੀ।
ਇਹ ਡਬਲ ਜੈਕ ਆ, ਟਾਇਰ ਟੂਰ ਇਹਦੇ ਵੀ ਚੰਗੇ ਆ।
ਇਹ ਸੋਲਾਂ ਸੱਤ ਆ ਜੀ, ਚੰਗੇ ਆ ਜੀ।
ਸੋਲਾਂ ਸੱਤ ਦਾ ਬੈੱਡ ਬੁੱਡ ਨਾਲ ਆ।
ਹਾਂਜੀ।
ਤੇ ਇਹ ਸਾਰੇ ਖੇਤੀ ਸਾਦੀ ਕਿਹੜੇ ਪਿੰਡ ਵਿਕਾਊ?